ਅੰਗਹੀਣਾਂ ਦੀ ਸੇਵਾ ਨੂੰ ਸਮਰਪਿਤ ਸਮਾਜ ਸੇਵੀ ਜਥੇਬੰਦੀ ਕੇ.ਐਲ. ਚਾਂਦ ਵੈਲਫੇਅਰ ਟਰੱਸਟ ਯੂਕੇ ਦੀ ਪੰਜਾਬ ਇਕਾਈ ਵੱਲੋਂ ਦੇਸ਼ ਭਗਤ ਸ਼ਹੀਦਾਂ ਨੂੰ ਸਮਰਪਿਤ ਕਰਦੇ ਹੋਏ ਅੱਠ ਅੰਗਹੀਣਾਂ ਨੂੰ ਵਹੀਲ ਚੇਅਰਾਂ ਭੇਟ ਕੀਤੀਆਂ ਗਈਆਂ। ਟਰੱਸਟ ਦੇ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮੁਹੱਲਾ ਸ਼ਿਵਪੁਰੀ ਸ਼ਾਮਨਗਰ ਵਿਖੇ ਆਯੋਜਿਤ ਸਮਾਗਮ ਦੌਰਾਨ ਟਰੱਸਟ ਦੇ ਫਾਊਂਡਰ ਅਤੇ ਐਨਆਰਆਈ ਕੇ.ਐਲ. ਚਾਂਦ ਪਰਿਵਾਰ ਸਮੇਤ ਸ਼ਾਮਿਲ ਹੋਏ। ਇਸ ਮੌਕੇ ਮੁੱਖ ਮਹਿਮਾਨ ਕੇ.ਐਲ. ਚਾਂਦ ਨੇ ਸੰਬੋਧਨ ਕਰਦਿਆਂ ਦੱਸਿਆ ਕਿ ਕਰੀਬ 10 ਸਾਲ ਪਹਿਲਾਂ ਜਦ ਉਹਨਾਂ ਨੇ ਇਸ ਟਰੱਸਟ ਦਾ ਗਠਨ ਕੀਤਾ ਸੀ ਤਾਂ ਸੋਚਿਆ ਨਹੀਂ ਸੀ ਕਿ ਦੇਸ਼ ਵਿਦੇਸ਼ ਦੇ ਦਾਨੀ ਸੱਜਣਾਂ ਦਾ ਇੰਨਾ ਭਰਪੂਰ ਸਹਿਯੋਗ ਪ੍ਰਾਪਤ ਹੋਵੇਗਾ, ਪਰ ਖੁਸ਼ੀ ਦੀ ਗੱਲ ਹੈ ਕਿ ਅੱਜ 10 ਸਾਲ ਤੋਂ ਲਗਭਗ ਇਹ ਸੇਵਾ ਕਾਰਜ ਜਾਰੀ ਹੈ। ਉਹਨਾਂ ਸਮੂਹ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਭਰੋਸਾ ਦਿੱਤਾ ਕਿ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਣਗੇ।
ਇਸ ਟਰੱਸਟ ਵਿੱਚ ਕੋਈ ਜਾਤ ਪਾਤ ਨਹੀਂ ਹੈ, ਇੱਕ ਬਰਾਬਰ। ਜੋ ਸਾਡੇ ਗੁਰੂਆਂ ਨੇ ਕੋਈ ਜਾਤ ਪਾਤ ਨਹੀਂ ਕੀਤੀ, ਅਸੀਂ ਕੌਣ ਹੁੰਦੇ ਹਾਂ ਜਾਤਾਂ ਪਾਤਾਂ ਦੇ ਵੰਡੀਆਂ ਵੰਡਣ ਵਾਲੇ? ਬਾਕੀ ਸਾਡੇ ਵਿੱਚ ਅੱਜ ਬਹੁਤ ਹੀ ਅੱਛੇ ਅੱਛੇ ਡਾਕਟਰ ਵੀ ਆਏ ਹਨ, ਕਿਉਂਕਿ ਜੋ ਸਾਡੇ ਮਨਦੀਪ ਸਿੰਘ ਜੀ, ਇਹਨਾਂ ਨੂੰ ਮੈਂ ਰਿਕੁਐਸਟ ਕੀਤੀ, ਡਾਕਟਰ ਸਾਹਿਬ ਆਏ ਹਨ ਤੇ ਇਹ ਆਪਣੀ ਸਰਜਰੀ ਦੇਖੋ ਸਾਰਾ ਕੰਮ ਖਤਮ ਕਰਕੇ ਇੱਥੇ ਪਹੁੰਚੇ ਹਨ। ਉਹਨਾਂ ਦੇ ਨਾਲ ਹੋਰ ਡਾਕਟਰ ਜੀ ਬੈਠੇ ਹਨ। ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਬਾਕੀ ਗੁਰੂ ਰਵਿਦਾਸ ਸਭਾ ਸ਼ਿਵਪੁਰੀ ਫਗਵਾੜਾ, ਇਹਨਾਂ ਦੇ ਪ੍ਰਧਾਨ ਜੀ, ਕਮੇਟੀ ਦੇ ਸਾਰੇ ਮੈਂਬਰ, ਉਹਨਾਂ ਦਾ ਮੈਂ ਬਹੁਤ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇਹ ਪਰਮਿਸ਼ਨ ਦਿੱਤੀ ਕਿ ਇੱਥੇ ਗੁਰੂ ਘਰ ਵਿੱਚ ਤੁਸੀਂ ਇਹ ਪ੍ਰੋਗਰਾਮ ਕਰਨਾ ਹੈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵੀਲ ਚੇਅਰਸ ਔਰ ਇਲੈਕਟ੍ਰਿਕ ਵੀਲ ਚੇਅਰ ਅਸੀਂ ਪ੍ਰੋਵਾਈਡ ਕੀਤੀ ਹੈ। ਇਹਦੇ ਵਿੱਚ ਬਹੁਤ ਹੀ ਸਾਡੇ ਰਿਸਪੈਕਟਡ ਸਾਡੇ ਭੈਣ ਜੀ ਪਧਾਰੇ ਹਨ ਤੇ ਸਾਡੇ ਰਿਸਪੈਕਟਡ ਕਮਲ ਜੀ, ਜੋ ਕਿ ਉਹਨਾਂ ਦੇ ਰਿਸ਼ਤੇਦਾਰ ਯੂਕੇ 'ਚ ਰਹਿੰਦੇ ਆ, ਜਿਨ੍ਹਾਂ ਨੇ ਡੋਨੇਸ਼ਨ ਭੇਜੀ ਹੈ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਸਾਡੇ ਰਜਿੰਦਰ ਕੁਮਾਰ ਬੰਟੀ ਜੀ ਨੇ ਕਿਹਾ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਰੇ ਪ੍ਰੋਗਰਾਮ ਕਰਨੇ ਚਾਹੀਦੇ ਹੈ। ਜਿੰਨਾ ਵੀ ਹੋ ਸਕਦਾ ਸਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਯੋਗਦਾਨ ਪਾਉਣਾ ਚਾਹੀਦਾ ਹੈ। ਬਾਕੀ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਅਸੀਂ ਕਿਸੇ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਇਹ 'ਚ ਇੰਨਾ ਯੋਗਦਾਨ ਪਾਵੋ, ਜਿੰਨਾ ਤੁਹਾਡਾ ਦਿਲ ਕਰਦਾ ਉਹ ਜ਼ਰੂਰ ਪਾਵੋ। ਬਾਕੀ ਅਗਰ ਨਹੀਂ ਵੀ ਪਾ ਸਕਦੇ ਤਾਂ ਸਾਡਾ ਸਾਥ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।
ਅੱਜ ਕੇ.ਐਲ. ਚਾਂਦ ਵੈਲਫੇਅਰ ਟਰੱਸਟ ਰਜਿਸਟਰਡ ਯੂਕੇ team ਵੱਲੋਂ ਫਗਵਾੜਾ ਦੇ ਮੁਹੱਲਾ ਸ਼ਿਵਪੁਰੀ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿੱਚ ਛੇ ਜ਼ਰੂਰਤਮੰਦਾਂ ਨੂੰ ਅੱਜ ਵੀਲਚੇਅਰਾਂ ਭੇਟ ਕੀਤੀਆਂ ਗਈਆਂ। ਉਹਦੇ ਵਿੱਚ ਇਸੇ ਦੌਰਾਨ ਹੀ ਇੱਕ ਵੀਲਚੇਅਰ ਜੋ ਬੈਟਰੀ ਵਾਲੀ ਹੈਗੀ ਆ, ਉਹ ਸਮਰਾਵਾਂ ਤੋਂ ਦੇ ਲੋੜਵੰਦ, ਉਹਨਾਂ ਨੂੰ ਅਸੀਂ ਵੀਲਚੇਅਰ ਭੇਟ ਕੀਤੀ ਆ। ਇਸ ਮੌਕੇ ਤੇ ਆਏ ਹੋਏ ਵਿਸ਼ੇਸ਼ ਤੌਰ ਤੇ ਮਹਿਮਾਨ ਵਿਦੇਸ਼ ਤੋਂ ਜੋ ਟਰੱਸਟ ਦੇ ਚੇਅਰਮੈਨ ਸਤਿਕਾਰਯੋਗ ਕੇ.ਐਲ. ਚਾਂਦ ਸਾਹਿਬ ਜੀ ਆਪਣੇ ਪਰਿਵਾਰ ਨਾਲ ਪਧਾਰੇ ਆ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਟੀਮ ਦੇ ਨਾਲ ਉਹਨਾਂ ਦਾ ਧੰਨਵਾਦ ਕਰਦਾ ਹੈਗਾ ਆ। ਇਹ ਜੋ ਕਾਰਜ ਹੈਗੇ ਆ, ਇਹ ਆਪਣੇ ਸਭ ਭੈਣਾਂ ਭਰਾਵਾਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਕਰਨੇ ਚਾਹੀਦੇ ਹੈਗੇ ਆ ਔਰ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਚਾਹੇ ਆਪਾਂ ਜੋ ਵੀ ਬਣਦਾ ਸਰਦਾ ਹੈਗਾ ਆ ਵੀ ਮਤਲਬ ਉਹ ਆਪਾਂ ਨੂੰ ਜ਼ਰੂਰ ਆਪਾਂ ਨੂੰ ਵਿੱਚ ਉਹਦੇ ਹਿੱਸਾ ਪਾਉਣਾ ਚਾਹੀਦਾ ਆ। ਤੇ ਪਰ ਜ਼ਿੰਦਗੀ ਜਿਹੜੀ ਹੈਗੀ ਬਹੁਤ ਛੋਟੀ ਹੈਗੀ ਆ, ਨਾ ਹੈ ਪਲ ਦਾ ਭਰੋਸਾ, ਬੰਦਾ ਮਿੱਟੀ ਦਾ ਖਿਡੌਣਾ ਹੈਗਾ ਆ। ਪਤਾ ਨਹੀਂ ਹੈਗਾ ਵੀ ਕੱਲ੍ਹ ਨੂੰ ਕੀ ਹੋ ਸਕਦਾ। ਵੀ ਜੋ ਵੀ ਵਕਤ ਗੁਜ਼ਰ ਰਿਹਾ ਹੈਗਾ ਆ, ਜੇ ਕਿਸੇ ਦੇ ਨੇਕ ਭਲਾਈ ਦੇ ਆਪਾਂ ਕੰਮ ਵਿੱਚ ਕਿਸੇ ਦਾ ਸਹਿਯੋਗ ਕਰ ਸਕੀਏ ਤੇ ਆਪਾਂ ਉਹ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਾਂਗੇ। ਤਾਂ ਮੈਂ ਇਹੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਯਾਨੀ ਦੀ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਸੱਚੇ ਪਾਤਸ਼ਾਹ ਦੇ ਸਾਰਿਆਂ ਦੇ ਬੱਚੇ ਜਿਹੜੇ ਹੈਗੇ ਆ ਉਹ ਤੰਦਰੁਸਤ ਰਹਿਣ, ਸਭ ਦੇ ਕਾਰੋਬਾਰ 'ਚ ਪਰਮਾਤਮਾ ਦਸਾਂ ਨਹੁੰਆਂ ਦੀ ਕਿਰਤ ਕਮਾਈ 'ਚ ਬਰਕਤਾਂ ਪਾਵੇ ਔਰ ਜੋ ਆਪਣੇ ਮਤਲਬ ਹੈਗੇ ਆ ਦਸਾਂ ਨਹੁੰਆਂ ਦੀ ਕਿਰਤ ਕਮਾਈ ਜਿਹੜੀ ਹੈਗੀ ਚੰਗੇ ਪਾਸੇ ਲਾਵੇ ਸੱਚੇ ਪਾਤਸ਼ਾਹ। ਤੇ ਮੈਂ ਬਹੁਤ ਧੰਨਵਾਦ ਕਰਦਾ, ਬਹੁਤ ਧੰਨਵਾਦ, ਮਿਹਰਬਾਨੀ, thank you very much.
Shivpuri ਵਿਖੇ ਆਏ ਹੈਗੇ ਆ। ਅਸੀਂ ਕੇ.ਐਲ. ਚਾਂਦ ਵੈਲਫੇਅਰ ਟਰੱਸਟ ਵੱਲੋਂ ਜਿਹੜੀਆਂ ਨਾ ਸੰਸਥਾ ਬਣਾਈ ਹੈਗੀ ਹੈ, ਵੀਲਚੇਅਰਾਂ ਵੰਡਦੇ ਹੈਗੇ ਆ। ਅੱਜ ਖੁਦ ਸਾਡੇ ਕੋਲ ਵਿਦੇਸ਼ ਦੇ ਵਿੱਚੋਂ ਕੇ.ਐਲ. ਚਾਂਦ ਜੀ, ਜਿਨ੍ਹਾਂ ਨੇ ਆਪਣਾ ਟਰੱਸਟ ਬਣਾਇਆ ਹੈਗਾ, ਉਹ ਪਹੁੰਚੇ ਹੈਗੇ ਆ। ਅਸੀਂ ਇੱਥੇ ਉਹਨਾਂ ਦੇ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ, ਧੰਨਵਾਦ ਕਰਦੇ ਹੈਗੇ ਆ। ਇਹਨਾਂ ਦਾ ਦੇਖੋ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਆਪਣੇ ਇੰਡੀਆ ਦੀ ਧਰਤੀ ਦਾ ਕਿੰਨਾ ਪਿਆਰ ਹੈਗਾ, ਮਤਲਬ ਉੱਥੇ ਵੀ ਇਹ ਲੋੜਵੰਦਾਂ ਦੀ ਬਹੁਤ ਮਦਦ ਕਰਦੇ ਹੈਗੇ ਆ। ਮੈਂ ਵੀ ਇਸ ਸੰਸਥਾ ਨਾਲ ਕਾਫੀ ਚਿਰ ਤੋਂ ਜੁੜਿਆ ਹੈਗਾ। ਜਦੋਂ ਵੀ ਇਹਨਾਂ ਨੂੰ ਰਜਿੰਦਰ ਬੰਟੀ ਜੀ ਇਹਨਾਂ ਦੇ ਕੋਆਰਡੀਨੇਟਰ ਹੈਗੇ ਸੰਸਥਾ ਦੇ, ਜਦੋਂ ਵੀ ਇਹਨਾਂ ਨੂੰ ਅਸੀਂ ਕਹੀਦਾ ਵੀ ਸਾਨੂੰ ਆਹ ਵੀਲ ਚੇਅਰ ਦੀ ਲੋੜ ਹੈਗੀ ਆ, ਇਹ ਕਹਿੰਦੇ ਮਤਲਬ ਤੁਰੰਤ ਉਸ ਤੇ ਮਤਲਬ ਵੀਲ ਚੇਅਰ ਘਰ ਜਾ ਕੇ ਉਸ ਦੇ ਪ੍ਰੋਵਾਈਡ ਕਰਦੇ ਹੈਗੇ ਆ। ਮੈਂ ਇਸ ਸੰਸਥਾ ਵਿੱਚ ਜਿਹੜੇ ਸਾਰੇ ਸਾਥੀ ਆਏ ਹੈਗੇ ਆ, ਸਾਡੇ ਐਮਸੀ ਸਾਹਿਬ ਆਏ ਹੈਗੇ ਆ ਤੇ ਸਾਡੇ ਆਪਣੇ ਗੁਰਨਾਮ ਜੀ ਹੈਗੇ ਆ, ਸੀਨੀਅਰ ਮੈਂਬਰ ਹੈਗੇ, ਸ਼ਿੰਗਾਰਾ ਜੀ ਹੈਗੇ ਆ, ਨਹਿਰਾ ਸਾਹਿਬ ਹੈਗੇ ਆ ਤੇ ਡਾਕਟਰ ਜਗਦੀਸ਼ ਜੂਨੀਅਰ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ।